ਜਿਹੜੀਆਂ ਸ਼ਹਿਰ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਸੀਗੀਆਂ, ਉਸ ਦੇ ਸਬੰਧ ਵਿੱਚ ਸਾਡੀ ਪੁਲਿਸ ਨੇ ਇੱਕ ਗਰੋਹ ਨੂੰ ਗ੍ਰਿਫਤਾਰ ਕੀਤਾ, ਜਿਹਦੇ ਪਾਸੋਂ ਸਾਨੂੰ 4 ਸੋਨੇ ਦੀਆਂ ਬਾਲੀਆਂ, ਇੱਕ ਸੋਨੇ ਦੀ ਚੇਨ ਅਤੇ 2 ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਨੇ। ਪਿੱਛੇ ਰਿਕਾਰਡ ਜੀ ਇਹਨਾਂ ਦਾ ਬਹੁਤ ਮਾੜਾ, ਇਹਨਾਂ ਤੇ ਆਲਰੇਡੀ 12 ਮੁਕੱਦਮੇ ਲੁੱਟ ਖੋਹ ਦੇ ਚੋਰੀ ਦੇ ਦਰਜ ਨੇ। ਜਿਹੜਾ ਜੀ ਸਹਿਮ ਦਾ ਮਾਹੌਲ ਸੀਗਾ, ਉਹ ਡਰ ਨੂੰ ਬਿਲਕੁਲ ਆਪਣੇ ਮਨ ਵਿੱਚੋਂ ਕੱਢ ਦਿਓ। ਰਾਜਪੁਰਾ ਪੁਲਿਸ ਪੂਰੀ ਡਿਊਟੀ ਆਪਣੀ ਤਨਦੇਹੀ ਨਾਲ ਕਰ ਰਹੀ ਹੈ, ਕਿਸੇ ਵੀ ਸ਼ਰਾਰਤੀ ਤੇ ਮਾੜੇ ਅਨਸਰ ਨੂੰ ਬਖਸ਼ਿਆ ਨਹੀਂ ਜਾਊਗਾ।
ਚਾਚਾ, ਮੇਰੇ ਤੋਂ ਲੈ ਲਈ ਯਾਰ।
ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕੀ ਮਾਮਲਾ ਜੀ?
ਅੱਜ ਜੀ ਸਾਡੀ ਰਾਜਪੁਰਾ ਪੁਲਿਸ ਨੂੰ ਬਹੁਤ ਕਾਮਯਾਬੀ ਹੱਥ ਲੱਗੀ ਆ। ਜਿਹੜੀਆਂ ਸ਼ਹਿਰ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਸੀਗੀਆਂ, ਉਸ ਦੇ ਸਬੰਧ ਵਿੱਚ ਸਾਡੀ ਪੁਲਿਸ ਨੇ ਇੱਕ ਗਰੋਹ ਨੂੰ ਗ੍ਰਿਫਤਾਰ ਕੀਤਾ, ਜਿਹਦੇ ਪਾਸੋਂ ਸਾਨੂੰ 4 ਸੋਨੇ ਦੀਆਂ ਬਾਲੀਆਂ, ਇੱਕ ਸੋਨੇ ਦੀ ਚੇਨ ਅਤੇ 2 ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਨੇ ਜੀ।
ਸਰ, ਜਿਨ੍ਹਾਂ ਦੀਆਂ ਵਾਲੀਆਂ ਨੇ ਉਹ ਜਾਂ ਸੋਨਾ ਹੈਗਾ, ਉਹ ਕੌਣ ਕੌਣ, ਪਤਾ ਲੱਗਾ ਕੁਝ?
ਉਹਨਾਂ ਬਾਰੇ ਹਾਲੇ ਜੀ ਵੈਰੀਫਿਕੇਸ਼ਨ ਕਰਾਂਗੇ। ਇਹ ਕਈ ਵਾਰਦਾਤਾਂ ਸਾਡੇ ਕੋਲ ਮੰਨੇ ਨੇ। ਬਾਕੀ ਅਸੀਂ ਇਹਨਾਂ ਦਾ 6 ਤਰੀਕ ਤੱਕ ਦਾ ਰਿਮਾਂਡ ਹੋਰ ਹਾਸਲ ਕੀਤਾ। ਇਹਨਾਂ ਤੋਂ ਹੋਰ ਡੂੰਘਾਈ ਨਾਲ ਪੁੱਛਗਿੱਛ ਕਰਕੇ ਹੋਰ ਵੀ ਜਿਹੜੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਨੇ, ਉਹ ਸਾਰੀਆਂ ਰਿਕਵਰ ਕੀਤੀਆਂ ਗਈਆਂ ਨੇ।
ਜਿਹੜੀ ਅੱਜ ਰਿਕਵਰ ਕੀਤੀ ਗਈ ਹੈ, ਰਾਜਪੁਰਾ ਦੀ ਸਾਰੀ ਰਿਕਵਰੀ ਹੈ?
ਸਾਰੀਆਂ ਰਾਜਪੁਰੇ ਦੀਆਂ ਟੋਟਲ ਰਿਕਵਰੀਆਂ ਵਾਰਦਾਤਾਂ ਮੰਨੇ ਨੇ। ਜੋ ਪਿਛਲੇ ਸਮੇਂ ਵਿੱਚ ਤੁਸੀਂ ਦੇਖਿਆ ਹੋਣਾ, ਜੋ ਉਰੇ ਵਾਰਦਾਤਾਂ ਹੋ ਰਹੀਆਂ ਸੀ, ਸਾਰੀਆਂ ਇਹੀ ਗਰੋਹ ਕਰ ਰਿਹਾ ਸੀ।
ਸਰ, ਇਹਨਾਂ ਪਿਛਲੇ ਵਾਰੀ ਕੋਈ ਪਿਛਲਾ ਕੋਈ ਰਿਕਾਰਡ ਕਿਸ ਤਰ੍ਹਾਂ ਦਾ ਜੀ?
ਕਿੱਥੋਂ ਦੇ ਰਹਿਣ ਵਾਲੇ?
ਪਿੱਛੇ ਰਿਕਾਰਡ ਜੀ ਇਹਨਾਂ ਦਾ ਬਹੁਤ ਮਾੜਾ, ਇਹਨਾਂ ਤੇ ਆਲਰੇਡੀ 12 ਮੁਕੱਦਮੇ ਲੁੱਟ ਖੋਹ ਦੇ ਚੋਰੀ ਦੇ ਦਰਜ ਨੇ।
ਕਿੱਥੋਂ ਦੇ ਰਹਿਣ ਵਾਲੇ ਨੇ, ਕੀ ਨਾਂ ਇਹਨਾਂ ਦਾ?
ਇੱਕ ਜੀ ਇਹਨਾਂ ਵਿੱਚੋਂ ਅਰੁਣ ਕੁਮਾਰ ਆ ਜੀ, ਉਹ ਲੋਕਲ ਰਾਜਪੁਰੇ ਦਾ ਰਹਿਣ ਵਾਲਾ। ਦੂਜਾ ਜੀ ਵਿਜੇ ਕੁਮਾਰ ਆ, ਉਹ ਸਮਾਣੇ ਦਾ ਰਹਿਣ ਵਾਲਾ।
ਤੇ ਸਰ, ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜੇ ਇਸ ਟਾਈਮ ਸਹਿਮ ਦਾ ਮਾਹੌਲ ਬਣਿਆ ਹੋਇਆ ਸੀ ਸ਼ਹਿਰ ਦੇ ਵਿੱਚ?
ਜਿਹੜਾ ਜੀ ਸਹਿਮ ਦਾ ਮਾਹੌਲ ਸੀਗਾ, ਉਹ ਡਰ ਨੂੰ ਬਿਲਕੁਲ ਆਪਣੇ ਮਨ ਵਿੱਚੋਂ ਕੱਢ ਦਿਓ। ਰਾਜਪੁਰਾ ਪੁਲਿਸ ਪੂਰੀ ਡਿਊਟੀ ਆਪਣੀ ਤਨਦੇਹੀ ਨਾਲ ਕਰ ਰਹੀ ਹੈ, ਕਿਸੇ ਵੀ ਸ਼ਰਾਰਤੀ ਤੇ ਮਾੜੇ ਅਨਸਰ ਨੂੰ ਬਖਸ਼ਿਆ ਨਹੀਂ ਜਾਊਗਾ ਅਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਜਿਹੜੇ ਮੋਟਰਸਾਈਕਲ ਚੋਰੀ ਨੇ, ਉਹ ਮਾਲਕ ਕਿੱਥੋਂ ਦੇ ਨੇ ਇਹਨਾਂ ਦੇ?
ਹਲੇ ਜੀ ਉਹਨਾਂ ਬਾਰੇ ਅਸੀਂ ਵੈਰੀਫਿਕੇਸ਼ਨ ਕਰਾਂਗੇ। ਹਲੇ ਅਸੀਂ ਰਿਕਵਰੀਆਂ ਕਰਾਈਆਂ ਨੇ, ਬਾਕੀ ਵੈਰੀਫਾਈ ਕਰਕੇ ਸਾਰੇ ਮਾਲਕਾਂ ਤੱਕ ਉਹਨਾਂ ਦੀਆਂ ਚੀਜ਼ਾਂ ਪਹੁੰਚਦੀਆਂ ਕੀਤੀਆਂ ਜਾਣਗੀਆਂ।
ਕਿਹੜੇ ਬ੍ਰਾਂਡ ਦੇ ਮੋਟਰਸਾਈਕਲ?
ਇੱਕ ਅਪਾਚੇ ਮੋਟਰਸਾਈਕਲ ਆ ਜੀ, ਇੱਕ ਸਪਲੈਂਡਰ ਮੋਟਰਸਾਈਕਲ ਆ। ਜੋ ਇਹ ਵਾਰਦਾਤ ਵਿੱਚ ਵੀ ਇਹੀ ਮੋਟਰਸਾਈਕਲ ਵਰਤੇ ਦੇ ਸੀਗੇ।
ਸਰ, ਇਹ ਕੀ ਦੱਸਦੇ ਵੀ ਇਹਨਾਂ ਸਰ ਆਪਸ ਦੇ ਵਿੱਚ ਗੰਢ ਤੁੱਪ ਕਿੱਥੇ ਹੋਈ ਦੋਨਾਂ ਦੀ, ਰਾਜਪੁਰੇ ਦਾ, ਉਹ ਸਮਾਣੇ ਦਾ ਜੀ?
ਇਹ ਵੈਰੀਫਿਕੇਸ਼ਨ ਕੀਤੀ ਜਾਊਗੀ ਜੀ, ਫਿਰ ਤੁਹਾਨੂੰ ਦੱਸ ਦਿੱਤਾ ਜਾਊਗਾ।
ਸਰ, ਇਹਨਾਂ ਨਾਲ ਹੋਰ ਵੀ ਬੰਦੇ ਹੋ ਸਕਦੇ ਨੇ ਨਾਲ?
ਇਨਵੈਸਟੀਗੇਸ਼ਨ ਕਰਾਂਗੇ ਜੀ, ਪੂਰੀ ਤਹਿ ਤੱਕ ਜਾਵਾਂਗੇ ਇਸ ਗੱਲ ਦੀ, ਜੋ ਵੀ ਹੋਊਗਾ ਸਾਹਮਣੇ ਲਿਆਇਆ ਜਾਊ।
ਕੋਈ ਸਰ ਇਹੀ ਗੱਲ ਮੰਨੇ ਹੁਣ ਤੱਕ ਵੀ ਸਮਾਨ ਕਿੱਥੇ ਵਗੈਰਾ ਵੇਚਦੇ ਬੂਚਦੇ, ਕੀ ਕੀ ਕਰਦੇ ਸੀ ਸਮਾਨ ਦਾ ਫਿਰ ਜੀ?
ਇਹ ਜੀ ਜਿਹੜਾ ਸਮਾਨ ਸੀਗਾ, ਉਹਨਾਂ ਨੂੰ ਲੋਨ, ਗੋਲਡ ਲੋਨ ਜਿਹੜੇ ਹੁੰਦੇ ਨੇ, ਉਹਨਾਂ ਦੀ ਜਿਹੜੀਆਂ ਫਰਮਸ ਹੁੰਦੀਆਂ ਨੇ, ਉਹਨਾਂ ਵਿੱਚ ਰੱਖ ਕੇ ਉਹਨਾਂ ਦੇ ਅਗੇਂਸਟ ਲੋਨ ਲੈ ਲੈਂਦੇ ਹੁੰਦੇ ਸੀਗੇ ਜੀ।
ਹੁਣ ਤੱਕ ਕਿੰਨਾ ਕੁ ਲੋਨ ਲੈ ਚੁੱਕੇ ਸੀ ਇਹ?
ਇਹਨਾਂ ਬਾਰੇ ਜੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਹਲੇ ਪੂਰਾ ਰਿਕਾਰਡ ਤਿਆਰ ਕਰਕੇ ਸਾਡੇ ਕੋਲ ਪੁਲਿਸ ਰਿਮਾਂਡ ਦਾ ਟਾਈਮ ਆ, ਉਹਦੇ ਵਿੱਚ ਪੂਰੀ ਇਨਵੈਸਟੀਗੇਸ਼ਨ ਪੂਰੀ ਮੁਕੰਮਲ ਕਰਕੇ ਤੁਹਾਨੂੰ ਇਨਫੋਰਮੇਸ਼ਨ ਦਵਾਂਗੇ।
ਕਿੰਨਾ ਰਿਮਾਂਡ ਹੁਣ ਤੱਕ ਮਿਲਿਆ ਇਹਨਾਂ ਨੂੰ?
ਹੁਣ ਸਾਨੂੰ ਜੀ ਪਹਿਲਾਂ ਇੱਕ ਦਿਨ ਦਾ ਮਿਲਿਆ ਸੀ, ਹੁਣ 2 ਦਿਨ ਦਾ ਜੱਜ ਸਾਹਿਬ ਨੇ ਹੋਰ ਦਿੱਤਾ ਜੀ ਸਾਨੂੰ।
ਜਿਹੜੇ ਤੁਸੀਂ ਕਹਿੰਦੇ ਹੋ 12 ਮੁਕੱਦਮੇ ਨੇ, ਕਿਸੇ ਮੁਕੱਦਮੇ ਜੇਲ੍ਹ 'ਚ ਵੀ ਰਹੇ ਨੇ ਕਿਸੇ ਮੁਕੱਦਮੇ 'ਚ?
ਹਾਂਜੀ, ਜੇਲ੍ਹ 'ਚ ਰਹੇ ਨੇ, ਜੇਲ੍ਹ ਤੋਂ ਜ਼ਮਾਨਤ ਹੋ ਕੇ ਆਉਂਦੇ ਨੇ, ਫਿਰ ਇਹਨਾਂ ਦਾ ਕਿੱਤਾ ਇਹੀ ਕਰਦੇ ਨੇ। ਹੁਣ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਤੇ ਸਾਰੇ ਜਿਹੜੇ 12 ਮੁਕੱਦਮੇ ਸੀ, ਲੁੱਟ ਖੋਹ ਦੇ ਸੀ ਜਾਂ ਕੋਈ ਐਨਡੀਪੀਐਸ ਐਕਟ ਦਾ ਵੀ ਸੀ ਉਹ?
ਮਿਕਸ ਨੇ ਜੀ ਸਾਰੇ ਮੁਕੱਦਮੇ, ਅੱਡ ਅੱਡ ਧਾਰਾਵਾਂ ਵਿੱਚ ਇਹਨਾਂ ਤੇ ਮੁਕੱਦਮੇ ਦਰਜ ਨੇ, ਕ੍ਰਾਈਮ ਕਰਨ ਦੇ ਆਦੀ ਨੇ ਜੀ ਇਹ।